ਲਓ ਜੀ, ਸ਼ੇਅਰ ਕਰ ਦਿਓ ਦੱਬ ਕੇ, ਸ਼ੇਅਰ ਕਰ ਦਿਓ ਦੱਬ ਕੇ ਬਾਈ। ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਜ ਲੋਕ ਪਹੁੰਚ ਗਏ ਆ। ਲੋਕਾਂ ਦਾ ਇੱਕੋ ਕਹਿਣਾ ਕਿ ਅਸੀਂ ਬਿਮਾਰੀਆਂ ਨਾਲ ਨਹੀਂ ਮਰਨਾ, ਅਸੀਂ ਅਸੀਂ ਜੂਝ ਕੇ ਮਰਾਂਗੇ, ਅਸੀਂ ਪੰਜਾਬ ਲਈ ਲੜ ਕੇ ਮਰਾਂਗੇ। ਦੇਖ ਸਕਦੇ ਹੋ।
ਸੰਗਤਾਂ ਅਬੋਹਰੋਂ ਵੀ ਪਹੁੰਚੀਆਂ ਜ਼ਿਲ੍ਹਾ ਫਾਜ਼ਿਲਕਾ ਤੋਂ।
ਹਾਂਜੀ
ਸੰਗਤਾਂ ਅਬੋਹਰੋਂ ਪਹੁੰਚੀਆਂ ਜੀ। ਅੱਜ ਪੀਕੇਯੂ ਖੋਸਾ ਦੀ ਟੀਮ ਜ਼ਿਲ੍ਹਾ ਫਾਜ਼ਿਲਕਾ ਤੋਂ ਵੱਡੀ ਗਿਣਤੀ 'ਚ ਬੱਸਾਂ ਲੈ ਕੇ ਅੱਜ ਇਸ ਬੁੱਢੇ ਨਾਲੇ ਵਾਸਤੇ।
ਜੀ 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 ਹੂੰ
ਵੇਖੋ, ਸਾਡਾ ਤਾਂ ਵੀਰੇ ਸਭ ਤੋਂ ਜ਼ਿਆਦਾ ਮਾਰ ਫਾਜ਼ਿਲਕਾ ਜ਼ਿਲ੍ਹੇ ਨੂੰ ਪੈਂਦੀ ਆ ਤੇ ਮੁਕਤਸਰ ਜ਼ਿਲ੍ਹਾ ਤੇ ਫਰੀਦਕੋਟ ਤੇ ਫਿਰੋਜ਼ਪੁਰ ਤੇ ਜ਼ਿਲ੍ਹਾ ਗੰਗਾਨਗਰ ਜੋ ਰਾਜਸਥਾਨ ਸਟੇਟ ਹੈ ਉਸ ਨੂੰ ਵੀ ਪੈਂਦੀ ਹੈ।
ਹੂੰ ਹਾਂਜੀ ਜੀ ਹੂੰ ਬਿਲਕੁਲ ਜੀ।
ਤੋਂ ਇਹਨਾਂ ਨਹਿਰਾਂ ਦਾ ਪਾਣੀ ਰਾਜਸਥਾਨ ਵੀ ਜਾਂਦਾ ਹੈ। ਸਾਡੇ ਤਾਂ ਵੀਰੋ ਬਾਗ ਵੀ ਖਤਮ ਹੋ ਗਏ ਤੇ ਨਰਮਾ ਵੀ ਖਤਮ ਹੋ ਗਿਆ ਤੇ ਪੀਣ ਵਾਲਾ ਪਾਣੀ ਵੀ।
ਹੂੰ ਅੱਛਾ ਜੀ। ਹੂੰ
ਤੁਸੀਂ ਸ਼ਾਇਦ ਵੀਰ ਜੀ ਗਏ ਹੋਗੇ ਅਬੋਹਰ ਜ਼ਿਲ੍ਹਾ ਫਾਜ਼ਿਲਕਾ ਵਿੱਚ।
ਹੂੰ ਹੂੰ ਬਿਲਕੁਲ।
ਮੈਂ ਕਹਿੰਦਾ ਜੰਮਦੇ ਬੱਚੇ ਨੂੰ ਵੀ ਕੈਂਸਰ ਆ ਵੀਰ ਜੀ, ਇੰਨੇ ਮਾੜੇ ਹਾਲਾਤ ਨੇ।
ਅੱਛਾ ਜੀ। ਹੂੰ
ਹਰੇਕ ਪਿੰਡ 'ਚ ਪੰਜ ਸੱਤ ਮਰੀਜ਼ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਮੰਜੇ ਤੇ ਪਏ ਨੇ, ਕੈਂਸਰ ਨਾਲ ਜੂਝ ਰਹੇ ਨੇ।
ਹੂੰ ਹੂੰ
ਇਹ ਜਿਹੀਆਂ ਬਿਮਾਰੀਆਂ ਇਸ ਬੁੱਢੇ ਨਾਲੇ ਗੰਦੇ ਪਾਣੀ ਨੇ। ਜ਼ਿਲ੍ਹਾ ਫਾਜ਼ਿਲਕਾ ਟੀਮ 'ਚ
ਜਿਹੜਾ ਤੁਹਾਡਾ ਜਿਹੜਾ ਤੁਹਾਡਾ ਪੀਣ ਵਾਲਾ ਪਾਣੀ ਆ ਉਹ ਕਿੰਨਾ ਗੰਧਲਾ ਬਾਈ, ਜਿਹੜਾ ਧਰਤੀ ਚੋਂ ਕੱਢਦੇ ਹੋ?
ਬਾਈ ਜੀ ਪੀਣ ਯੋਗ ਪਾਣੀ ਹੈ ਹੀ ਨਹੀਂ, ਸਾਡਾ ਪਾਣੀ ਵੀ ਲੈਵਲ ਸਹੀ ਨਹੀਂ ਉਹਨਾਂ ਦਾ।
ਅੱਛਾ, ਪਾਣੀ ਪਾਣੀ ਤੁਹਾਡੇ ਇਲਾਕੇ ਦੇ ਵਿੱਚ ਸਤਲੁਜ ਵਾਲਾ ਆਉਂਦਾ, ਉਹਨੂੰ ਸਟੋਰ ਕਰਦੇ ਹੋ, ਉਹ ਪੀਂਦੇ ਹੋ?
ਹਾਂਜੀ ਬਾਈ ਜੀ, ਪਿੰਡਾਂ 'ਚ ਜਿਹੜੇ ਸਰਮਾਏਦਾਰ ਲੋਕ ਉਹਨਾਂ ਨੇ ਡਿੱਗੀਆਂ ਬਣਾਈਆਂ, ਛੋਟੇ ਲੋਕ ਵਿਚਾਰੇ ਬਹੁਤ ਜ਼ਿਆਦੇ।
ਹਾਂਜੀ। ਹੂੰ
ਇੱਕ ਪਿੰਡ ਪੈਂਦਾ ਸਮਾਨ ਖੇੜਾ ਟਾਈਲਾਂ ਤੇ, ਉਹ ਪਿੰਡ 'ਚ ਤਾਂ ਵੀਰ ਟਾਈਲਾਂ ਦਾ ਪਾਣੀ ਵੀ ਨਹੀਂ ਹੈਗਾ।
ਹਾਂਜੀ ਜੀ।
ਬਹੁਤ ਔਖਾ ਉਸ ਪਿੰਡ ਦੇ ਵਿੱਚ ਪੀਣ ਯੋਗ ਪਾਣੀ ਵੀ ਹੈ ਨਹੀਂ।
ਹੂੰ
ਤੇ ਭਗਵੰਤ ਮਾਨ ਕਹਿੰਦਾ ਸੀ ਵੀ ਟਾਈਲਾਂ ਤੱਕ ਪਾਣੀ ਪਹੁੰਚਾਤਾ।
ਹੂੰ ਅੱਛਾ, ਘਰ ਘਰ ਬਿਮਾਰੀ ਹੋਣੀ।
ਬੜੇ ਮੰਦੇ ਹਾਲਾਤ ਨੇ। ਹਾਂਜੀ ਵੀਰ ਜੀ, ਬਿਲਕੁਲ ਘਰ ਘਰ ਬਿਮਾਰੀ ਹੈ ਜੀ।
ਠੀਕ ਹੈ। ਸੋ ਬਾਈ ਅਬੋਹਰ ਤੋਂ ਆਏ ਨੇ, ਦੱਸ ਰਹੇ ਨੇ ਹਾਲਾਤ ਜਿਹੜੇ ਕਿ ਘਰ ਘਰ ਬਿਮਾਰੀ ਹੈ, ਪੀਣ ਯੋਗ ਪਾਣੀ ਵੀ ਜ਼ਹਿਰੀਲਾ ਹੋ ਚੁੱਕਿਆ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਅੱਜ ਵੱਡੀ ਗਿਣਤੀ ਦੇ ਵਿੱਚ ਨੇ ਜਿਹੜੇ ਪੰਜਾਬ ਦੇ ਲੋਕ ਪਹੁੰਚੇ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ। ਤਸਵੀਰਾਂ ਦੇਖ ਸਕਦੇ ਹੋ। ਬੁੱਢੇ ਨਾਲੇ ਨੂੰ ਮੁੜ ਦਰਿਆ ਬਣਾਵਾਂਗੇ, ਬਾਬੇ ਨਾਨਕ ਦੇ ਬੋਲ ਪਗਾਵਾਂਗੇ, ਕਾਲੇ ਪਾਣੀਆਂ ਤੋਂ ਆਜ਼ਾਦੀ। ਤਸਵੀਰਾਂ ਦੇਖ ਸਕਦੇ ਹੋ। ਕੈਂਸਰ ਨੇ ਐ ਲਾ ਲਓ ਵੀ ਘਰਾਂ ਘਰਾਂ ਦੇ ਵਿੱਚ ਪੱਲੀਆਂ ਵਸਾਤੀਆਂ, ਕਾਲੇ ਪੀਲੀਏ ਹੋ ਗਏ ਇਸ ਕਾਲੇ ਪਾਣੀ ਦੇ ਨਾਲ। ਹੁਣ ਇੱਕੋ ਨਾਰਾ ਹੈ ਕਿ ਅਸੀਂ ਬਿਮਾਰੀਆਂ ਨਾਲ ਨਹੀਂ ਮਰਨਾ, ਅਸੀਂ ਪੰਜਾਬ ਲਈ ਲੜ ਕੇ ਮਰਾਂਗੇ। ਅਸੀਂ ਘਰਾਂ ਦੇ ਵਿੱਚ ਰਹਿ ਕੇ ਨਹੀਂ ਮਰਨਾ, ਅਸੀਂ ਆਪਣੇ ਲੋਕਾਂ ਲਈ ਮਰਾਂਗੇ। ਇਹੋ ਨਾਰਾ ਅਸੀਂ ਪਗਾਵਾਂਗੇ। ਤੇ ਜਿਹੜੇ ਭਰਾ ਪਹੁੰਚਿਆ, ਬਹੁਤ ਵੱਡਾ ਧੰਨਵਾਦ, ਜਿਹੜੇ ਅੱਜ ਲੋਕ ਵੱਡੀ ਗਿਣਤੀ ਦੇ ਵਿੱਚ ਆਏ ਨੇ। ਇਹ ਤਸਵੀਰਾਂ ਦੇਖ ਕੇ ਸਰਕਾਰ ਨੂੰ ਹਿੱਲ ਜਾਣਾ ਚਾਹੀਦਾ ਕਿ ਪੰਜਾਬ ਦੇ ਲੋਕ ਉੱਠ ਚੁੱਕੇ ਆ, ਪੰਜਾਬ ਦੇ ਲੋਕ ਜਾਗ ਚੁੱਕੇ ਆ।